ਧਾਰੀਵਾਲ ਸ਼ਹਿਰ ਦੇ ਵਿੱਚ ਬਹੁਤ ਵਧੀਆ ਸ਼ਹਿਰ ਦੇ ਵਿੱਚ ਸ਼ਿਵਰਾਤਰੀ ਦੇ ਮੌਕੇ ਤੇ ਸਜਾਇਆ ਗਿਆ ਤੇ ਸ਼ਿਵਰਾਤਰੀ ਮੌਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਅੱਜ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ। ਅਸੀਂ ਸਾਰੇ ਨਗਰ ਕੌਂਸਲ, ਕੌਂਸਲਰ ਸਾਹਿਬਾਨ, ਸ਼ਹਿਰ ਵਾਸੀ, ਬਹੁਤ ਵਧੀਆ ਦੇਖੋ ਸ਼ਹਿਰ ਸਜਾਇਆ ਹੋਇਆ ਵਾ ਤੇ ਬੜੀ ਵਧੀਆ ਸ਼ੋਭਾ ਯਾਤਰਾ ਨਿਕਲ ਰਹੀ ਹੈ ਸ਼ਿਵਰਾਤਰੀ ਦੇ ਸ਼ੁਭ ਤੇ। ਮੈਂ ਆਪਣੇ ਵੱਲੋਂ, ਸਾਰੇ ਨਗਰ ਕੌਂਸਲਰਾਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਸ਼ਿਵਰਾਤਰੀ ਦੀਆਂ। ਜੈ ਸ਼ਿਵ ਸ਼ੰਕਰ।
ਭੋਲੇ ਸ਼ੰਕਰ ਕੀ ਜੈ। ਜੈਕਾਰਾ ਭੋਲੇ ਸ਼ੰਕਰ ਜੀ ਦਾ।
ਜੈ ਸਾਚੇ ਦਰਬਾਰ ਕੀ ਜੈ।
ਜੀ, ਦੱਸ ਦਿਓ, ਅੱਜ ਧਾਰੀਵਾਲ ਸ਼ਹਿਰ ਦੇ ਸ਼ਿਵਰਾਤਰੀ ਦੇ ਸਬੰਧ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ।
ਔਰ ਸ਼ਿਵ ਸ਼ੰਕਰ ਭਗਵਾਨ ਕੀ ਜੈ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਸ਼ਿਵਰਾਤਰੀ ਦੇ ਮਹਾਪਰਵ ਦੀਆਂ। ਇਹ ਜਿਹੜੀ ਸ਼ੋਭਾ ਯਾਤਰਾ ਹੈ, ਅੱਜ ਮੋਹਣੀ ਮੰਦਿਰ ਤੋਂ ਚੱਲ ਕੇ ਤੇ ਨਵਾਂ ਧਾਰੀ, ਉਹ ਜਿਹੜਾ ਨਵੀਂ ਆਬਾਦੀ, ਉੱਥੋਂ ਹੁੰਦੇ ਹੋਏ ਰਣੀਆਂ ਔਰ ਰਣੀਆਂ ਤੋਂ ਫਿਰ ਦੁਬਾਰਾ ਮੋਹਣੀ ਮੰਦਿਰ ਪਹੁੰਚੇਗੀ। ਔਰ ਬੜੇ ਹੀ ਸਾਡੇ ਸ਼ਹਿਰ ਵਾਸੀਆਂ ਵਾਲਿਆਂ ਨੇ ਸਹਿਯੋਗ ਕੀਤਾ ਆ। ਕੱਲ 26 ਤਰੀਕ ਨੂੰ ਮਹਾਸ਼ਿਵਰਾਤਰੀ ਹੈ ਔਰ ਇਹ ਮੋਹਣੀ ਮੰਦਿਰ ਦੇ ਵਿੱਚ ਬੜੇ ਹੀ ਖਾਸ ਸੁਚੱਜੇ ਢੰਗ ਦੇ ਨਾਲ ਇੰਤਜ਼ਾਮ ਕੀਤੇ ਗਏ ਨੇ। ਲੰਗਰ ਦਾ ਵੀ ਇੰਤਜ਼ਾਮ ਹੈ। ਅੱਜ ਵੀ ਲੰਗਰ ਦਾ ਇੰਤਜ਼ਾਮ ਜਿਹੜਾ, ਹੁਣ ਸੰਗਤ ਇੱਥੋਂ ਜਾ ਕੇ ਲੰਗਰ ਛਕੇਗੀ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਹਾਰਦਿਕ ਸ਼ੁਭ ਕਾਮਨਾ ਦਿੰਦਾ ਹਾਂ ਕਿ ਸਾਰੇ ਇਸ ਤਿਉਹਾਰ ਨੂੰ ਸ਼ੁਭਤਾ ਦੇ ਨਾਲ ਮਨਾਉਣ ਔਰ ਸਾਰਿਆਂ ਦੇ ਦੁੱਖ ਤਕਲੀਫ ਜਿਹੜੇ ਦੂਰ ਹੋਣ। ਹਰ ਹਰ ਮਹਾਦੇਵ।
ਕਰ ਲਓ, ਕਰ ਲਓ।